ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਇੱਥੇ ਸ਼ਾਮ ਦਾ ਟਾਈਮ ਆ ਤੇ ਇੱਥੇ ਵੱਜ ਚੁੱਕੇ ਨੇ 5। ਅੱਜ 5 ਵਜੇ ਬਲੌਗ ਦੀ ਸਟਾਰਟਿੰਗ ਕਰੀ ਸੀਗੀ ਸ਼ਾਮ ਨੂੰ ਆਪਾਂ ਨੇ, ਤੇ ਮੈਂ ਲੱਗੀ ਸੀਗੀ ਇੱਥੇ ਅੱਜ ਰਾਜਮਾਹਾਂ ਦੀ ਸਬਜ਼ੀ ਨੂੰ ਤੜਕਾ ਲਾਉਣ, ਹੈ ਨਾ। ਤੇ ਰਾਜਮਾਂਹ ਤਾਂ ਮੈਂ ਰਾਤ ਦੇ ਭਿਉਂ ਕੇ ਰੱਖੇ ਹੋਏ ਸੀ, ਉਸ ਤੋਂ ਬਾਅਦ ਸਵੇਰੇ ਉਬਾਲ ਲਏ ਸੀਗੇ ਤੇ ਨੂਣ ਪਾ ਕੇ, ਤੇ ਸਵੇਰੇ ਤੜਕਾ ਨਹੀਂ ਲਾਇਆ ਸੀਗਾ ਮੈਂ। ਸਵੇਰੇ ਆਪਾਂ ਨੇ ਮੇਥੇ ਵਾਲੀ ਰੋਟੀਆਂ ਲਾ ਲਈਆਂ ਸੀਗੀਆਂ ਦਹੀਂ ਦੇ ਨਾਲ, ਤੇ ਫਿਰ ਇੱਦਾਂ ਸੀਗਾ ਵੀ ਸ਼ਾਮ ਨੂੰ ਇਹ ਖਾਣੇ ਆ, ਉਬਾਲ ਕੇ ਰੱਖ ਲਏ ਸੀਗੇ ਵੀ ਸ਼ਾਮ ਨੂੰ ਤੜਕਾ ਲਾ ਦੂੰਗੀ, ਹੈ ਨਾ। ਤੇ ਹੁਣ ਮੈਂ ਇੱਥੇ ਤੜਕਾ ਲਾਉਣ ਲੱਗੀ ਸੀਗੀ। ਸਾਰਿਆਂ ਨਾਲੋਂ ਪਹਿਲਾਂ ਨਾ ਧਾਰਾਂ ਚੋ ਜਾਂਦੀਆਂ ਸੀਗੀਆਂ, ਧਾਰਾਂ ਦਾ ਕੰਮ ਨਿਬੇੜਤਾ ਸੀਗਾ, ਕਿਉਂਕਿ ਜੀ ਫਿਰ ਦੁੱਧ ਆਪਣਾ ਸਾਝਰੇ ਲੈ ਕੇ ਜਾਂਦੇ ਨੇ ਨਾ ਦੋਧੀ, ਤਾਂ ਕਰਕੇ ਸਾਝਰੇ ਚੋ ਕੇ ਰੱਖਣੀਆਂ ਪੈਂਦੀਆਂ ਨੇ, ਹੈ ਨਾ। ਉਹ ਧਾਰਾਂ ਚੋ ਕੇ ਦੁੱਧ ਪਾ ਕੇ ਰੱਖਿਆ ਹੀ ਸੀਗੀ, ਫਿਰ ਆ ਕੇ ਤੜਕਾ ਲਾਉਣ ਲੱਗੀ ਸੀਗੀ ਮੈਂ। ਤੇ ਤੜਕਾ ਆਪਾਂ ਤਿਆਰ ਕਰਕੇ ਰੱਖ ਗਏ ਸੀਗੇ, ਸਾਰਾ ਸਮਾਨ ਕੁੱਟ ਕੇ ਰੱਖ ਗਈ ਸੀਗੀ ਮੈਂ ਇਹ ਕੁੰਡੀ ਸੋਟੇ ਦੇ ਨਾਲ। ਤੇ ਲਸਣ ਵਗੈਰਾ, ਅਦਰਕ, ਹਰੀ ਮਿਰਚ, ਹੈ ਨਾ, ਪਿਆਜ਼, ਸਾਰਾ ਕੁਛ ਆਪਾਂ ਨੇ ਇਹਦੇ ਵਿੱਚ ਕੁੰਡੀ ਦੇ ਵਿੱਚ ਕੁੱਟਤਾ ਸੀਗਾ। ਹਾਲੇ ਇੱਥੇ ਅੱਗ ਬਾਲ ਕੇ ਬੈਠੀ ਹੋਈ ਸੀਗੀ, ਜਾਨੂੰ ਫਿਰ ਹਾਰਨ ਵੱਜਣ ਲੱਗ ਗਿਆ ਸੀਗਾ ਦੋਧੀ ਦਾ, ਤੇ ਦੁੱਧ ਪਾ ਕੇ ਆਉਣਾ ਸੀਗਾ। ਦੁੱਧ ਫਿਰ ਮੈਂ ਪਾਉਣ ਨਹੀਂ ਗਈ ਹੈਗੀ, ਮੈਂ ਉਹਦੇ ਪਾਪੇ ਨੂੰ ਕਹਤਾ ਵੀ ਤੁਸੀਂ ਉਹ ਪਾਇਓ ਵੀ ਮੈਨੂੰ ਤੜਕਾ ਲਾ ਲੈਣ ਦਿਓ, ਹੈ ਨਾ। ਫਿਰ ਇੱਦਾਂ ਹੀ ਵੀ ਸ਼ਾਮ ਤਾਂ ਜਦ ਹਨੇਰਾ ਹੋ ਜਾਂਦਾ, ਹੈ ਨਾ, 5 ਵਜੇ ਤੋਂ ਦੇ ਪਤਾ ਹੀ ਆ ਤੁਹਾਨੂੰ, ਹੈ ਨਾ, ਜਿਹੜਾ ਵੀ ਕਿਵੇਂ ਹਨੇਰਾ ਜਿਹਾ ਲੱਗਣ ਲੱਗ ਜਾਂਦਾ 5 ਵਜੇ, ਹੈ ਨਾ, 5:30 ਦਾ ਕਾਫੀ ਹਨੇਰਾ ਹੋ ਜਾਂਦਾ। ਤੇ ਮੈਂ ਇੱਥੇ ਤੜਕਾ ਲਾ ਕੇ ਨਾ ਫਿਰ ਉਸ ਤੋਂ ਬਾਅਦ ਜਾਣਾ ਸੀਗਾ ਪਸ਼ੂ ਬੰਨਣ, ਮਤਲਬ ਕਟਰੂ ਬੰਨਣ ਅੰਦਰ। ਤੇ ਮੈਂ ਨੂਣ ਥੋੜ੍ਹਾ ਹੀ ਪਾਇਆ ਸੀਗਾ ਇੱਥੇ, ਕਿਉਂਕਿ ਨੂਣ ਆਪਣਾ ਰਾਜਮਾਹਾਂ ਦੇ ਵਿੱਚ ਪਹਿਲਾਂ ਹੀ ਪਾ ਕੇ ਉਬਾਲੀ ਦਿੱਤੀ ਹੋਈ ਸੀ ਉਹਨਾਂ ਨੂੰ, ਹੈ ਨਾ, ਰਿਝਾਏ ਹੋਏ ਸੀਗੇ। ਤੇ ਹਲਦੀ ਪਾ ਲਾਂਗੇ। ਸਾਰੇ ਮਸਾਲੇ ਇੱਦਾਂ ਨਾ ਇਹਦੇ ਵਿੱਚ ਕੁੱਟ ਕੇ ਨਾ ਫਿਰ ਆਪਾਂ ਸਰ੍ਹੋਂ ਦਾ ਤੇਲ ਪਾ ਕੇ ਪਤੀਲੇ ਦੇ ਵਿੱਚ ਤੇ ਤੜਕਾ ਲਾ ਦਾਂਗੇ। ਬਹੁਤ ਵਧੀਆ ਬਣਦਾ ਇੱਦਾਂ ਕੁੰਡੀ ਸੋਟੇ ਨਾਲ, ਹੈ ਨਾ, ਮਸਾਲਾ ਰਗੜ ਕੇ ਦਾਲ ਸਬਜ਼ੀ ਬਣਾਉਣਾ, ਟੇਸਟੀ ਬਹੁਤ ਲੱਗਦੇ ਆ, ਹੈ ਨਾ। ਤੇ ਮੇਰੀ ਨਾ ਅੱਗ ਹਾਲੇ ਮੱਚ ਨਹੀਂ ਰਹੀ ਸੀਗੀ ਤੇ ਹੌਲੀ ਹੌਲੀ ਮੱਗੂਗੀ। ਸਿਆਲਾਂ 'ਚ ਹੁਣ ਇੱਕਣੇ ਅੱਗੇ ਅੱਗੇ ਇੱਦਾਂ ਹੀ ਹੁੰਦੇ ਜਾਣਾ ਵੀ ਅੱਗ ਛੇਤੀ ਨਹੀਂ ਮੱਚਦੀ ਹੈਗੀ, ਹੈ ਨਾ, ਟਾਈਮ ਲੈ ਲੈਂਦੀ ਅੱਗ ਮੱਚਣ ਨੂੰ, ਹੈ ਨਾ। ਗਰਮੀਆਂ 'ਚ ਬਹੁਤ ਛੇਤੀ ਮਾੜੀ ਸੀਂਖ ਲਾਓ ਜਦੇ ਅੱਗ ਮੱਚ ਜਾਂਦੀ ਹੈ, ਹੈ ਨਾ। ਸਰਦੀਆਂ 'ਚ ਥੋੜ੍ਹਾ ਜਿਹਾ ਔਖਾ ਹੀ ਮੱਚਦੀ ਆ ਫਿਰ, ਅਤੇ ਕਾਗਜ਼ ਵਗੈਰਾ ਲਾ ਕੇ ਮਚਾਉਣੀ ਪੈਂਦੀ ਆ। ਲਿਫਾਫੇ ਵਗੈਰਾ ਜਿਹੜੇ ਹੁੰਦੇ ਆ ਆਪਾਂ ਸੁੰਬਰ ਕੇ ਸਾਰੇ ਇਕੱਠੇ ਕਰਕੇ ਰੱਖ ਲੈਂਦੇ ਹਾਂ, ਹੈ ਨਾ, ਅਤੇ ਉਹਦੇ ਨਾਲ ਅੱਗ ਮਚਾ ਲੈਂਦੇ ਹੁੰਦੇ ਹਾਂ। ਤੇ ਮੈਂ ਇੱਥੇ ਦੇਖ ਰਹੀ ਸੀਗੀ, ਮੈਂ ਕਿਹਾ ਵੀ ਦੋਜੀ ਵੀ ਆ ਗਿਆ। ਮੈਂ ਉਹਦੇ ਪਾਪਾ ਇੱਥੇ ਬੈਠੇ ਸੀਗੇ ਮੰਜੇ 'ਤੇ, ਮੈਂ ਉਹਨੂੰ ਕਹਿ ਰਹੀ ਸੀਗੀ ਵੀ ਜਾਓ ਤੁਸੀਂ, ਹੈ ਨਾ, ਵੀ ਦੁੱਧ ਪਾਇਓ ਤੇ ਵੀ ਮੈਂ ਲਾਉਂਦੀ ਹਾਂ ਤੜਕਾ ਜਾਨੂੰ, ਵੀ ਬਾਅਦ 'ਚ ਆ ਕੇ ਇੱਥੇ ਬਹਿ ਜਿਓ, ਵੀ ਮੈਂ ਫਿਰ ਬੱਕਰੀਆਂ ਵਗੈਰਾ ਅੰਦਰ ਬੰਨ੍ਹ ਆਉਂਗੀ। ਮੈਂ ਹੀ ਬੰਨ੍ਹ ਕੇ ਆਉਂਦੀ ਹੁੰਦੀ ਹਾਂ, ਮੈਨੂੰ ਇੱਦਾਂ ਹੁੰਦਾ ਵੀ ਸਮਾਰ ਕੇ ਬੰਨੀਆਂ ਜਾਣ, ਹੈ ਨਾ, ਵੀ ਬਾਅਦ 'ਚ ਖੁੱਲ੍ਹਣ ਨਾ ਜਾਂ ਭਿੜਨ ਨਾ, ਮਤਲਬ ਫਾਹਾ ਜਿਹਾ ਲੈ ਲੈਂਦੀਆਂ ਨੇ, ਰੱਸੀਆਂ 'ਚ ਅਲਝ ਜਾਂਦੀਆਂ ਨੇ ਬੱਕਰੀਆਂ, ਤਾਂ ਕਰਕੇ ਸਮਾਰ ਕੇ ਬੰਨ੍ਹ ਕੇ ਆਉਣੀਆਂ ਪੈਂਦੀਆਂ ਨੇ ਉਹ।
ਤੇ ਲਓ ਜੀ, ਇੱਥੇ ਮੈਂ ਨਾ ਨੂਣ ਤੇ ਹਲਦੀ ਵਿੱਚ ਰਲਾ ਰਹੀ ਸੀਗੀ ਲਸਣ ਅਦਰਕ ਦੇ ਪੇਸਟ ਦੇ ਵਿੱਚ, ਹੈ ਨਾ, ਪਿਆਜ਼ ਦੇ ਪੇਸਟ। ਤੇ ਇਹ ਮੈਂ ਪਾ ਕੇ ਨਹੀਂ ਰੱਖ ਕੇ ਗਈ ਸੀਗੀ। ਤੇ ਹੁਣ ਪਤਾ ਨਹੀਂ ਕਾਹਤੇ ਹੁਣ ਲਾਈਟ ਵੀ ਆਪਣੇ ਭੱਜਣ ਲੱਗ ਗਈ, ਹੈ ਨਾ। ਲਾਈਟ ਵੀ ਹੈ ਨਹੀਂ ਸੀਗੀ ਇਸ ਟਾਈਮ, ਇਨਵਰਟਰ ਚੱਲ ਰਿਹਾ ਸੀ ਅੰਦਰ ਵੀ। ਤੇ ਕੱਲ੍ਹ ਵੀ ਕਾਫੀ ਟਾਈਮ ਭੱਜੀ ਰਹੀ ਆ, ਪਰਸੋਂ ਵੀ। ਹੁਣ ਬਹੁਤ ਜਾਂਚੀ ਕੱਟ ਜਿਹਾ ਲੱਗਣ ਲੱਗ ਗਿਆ, ਪਤਾ ਨਹੀਂ ਕੀ ਗੱਲ ਆ, ਹੈ ਨਾ। ਤੇ ਲਓ ਜੀ, ਇੱਥੇ ਆਪਾਂ ਨੇ ਸਰ੍ਹੋਂ ਦਾ ਤੇਲ ਪਾਤਾ ਪਤੀਲੇ ਦੇ ਵਿੱਚ ਤੇ ਇਹਨੂੰ ਹੋਣ ਦਿੰਦੇ ਹਾਂ ਗਰਮ। ਫਿਰ ਪਾਉਂਦੇ ਹਾਂ ਜੀਰਾ। ਤਾਂ ਮੇਰੇ ਕੋਲ ਥੋੜ੍ਹਾ ਜਿਹਾ ਹੀ ਸੀਗਾ ਲਿਫਾਫੀ ਦੇ ਵਿੱਚ, ਬਸ ਉਹੀ ਝਾੜਾਂਗੇ, ਮੰਗਾਉਣੇ ਵਾਲਾ ਸੀਗਾ, ਜੀਰਾ ਮੁੱਕਿਆ ਹੋਇਆ ਸੀਗਾ। ਤੇ ਇੱਧਰ ਧਨੀਆ ਤੋੜ ਕੇ ਲਿਆ ਕੇ ਆਪਾਂ ਨੇ ਰੱਖ ਲਿਆ, ਇਹ ਵੀ ਚੀਰੂੰਗੀ ਨਾਲ ਦੀ ਨਾਲ, ਜਦੋਂ ਮਸਾਲਾ ਭੁੱਜੂਗਾ ਫਿਰ ਆਪਾਂ ਚੀਰ ਲਾਂਗੇ, ਹੈ ਨਾ। ਤੇ ਬਾਕੀ ਜੀ ਤੁਹਾਡਾ ਸਾਰੇ ਭੈਣ ਭਾਈਆਂ ਦਾ ਬਹੁਤ ਬਹੁਤ ਧੰਨਵਾਦ ਇੰਨੇ ਸੋਹਣੇ ਸੋਹਣੇ ਕਮੈਂਟ ਕਰਨ ਲਈ, ਹੈ ਨਾ, ਤੇ ਵੀਡੀਓ ਨੂੰ ਫੁੱਲ ਵਾਚ ਕਰਨ ਲਈ। ਸੋਹਣਾ ਵਾਚ ਕਰਦੇ ਹੋ, ਹੈ ਨਾ, ਬਸ ਇਸੇ ਤਰ੍ਹਾਂ ਹੀ ਸਪੋਰਟ ਕਰਦੇ ਰਹੋ, ਹੈ ਨਾ। ਤੇ ਵੀਡੀਓ ਮਤਲਬ ਲਗਾਤਾਰ ਦੇਖਦੇ ਰਿਹਾ ਕਰੋ ਪਲੀਜ਼। ਤੇ ਇੱਕ ਗੱਲ ਹੋਰ, ਹੈ ਨਾ, ਉਸ ਦਿਨ ਮੈਂ ਕਹਿ ਤਾ ਸੀਗਾ ਸਾਰਿਆਂ ਨੂੰ ਵੀ ਲਾਈਕ ਕਰੋ, ਹੈ ਨਾ, ਹਾਈਪ ਕਰੋ। ਉਸ ਦਿਨ ਤੁਸੀਂ ਵੀਡੀਓ ਦੇ ਵਿੱਚ ਬਹੁਤ ਵਧੀਆ ਲਾਈਕ ਤੇ ਹਾਈਪ ਸਾਰਿਆਂ ਨੇ ਕਰੇ ਨੇ, ਹੈ ਨਾ, ਮਤਲਬ ਲਾਈਕ ਬਹੁਤ ਆਏ ਹੋਏ ਸੀਗੇ। ਤੇ ਜਿੱਦਣ ਮੈਂ ਤੁਹਾਨੂੰ ਯਾਦ ਕਰਾ ਦਿੰਦੀ ਹਾਂ ਵੀ ਲਾਈਕ ਕਰ ਦਿਓ ਵੀਡੀਓ ਨੂੰ, ਤੁਸੀਂ ਉਸ ਦਿਨ ਕਰ ਦਿੰਦੇ ਹੋ, ਨਹੀਂ ਭੁੱਲ ਜਾਂਦੇ ਹੋ, ਹੈ ਨਾ, ਕਈ ਵਾਰ। ਤੇ ਹੁਣ ਕੱਲ੍ਹ ਵਾਲੀ ਵੀਡੀਓ 'ਤੇ ਘੱਟ ਆਏ ਸੀਗੇ, ਜਿਹੜੀ ਪਰਸੋਂ ਪਾਈ ਸੀ ਉਹਨੂੰ ਵੀਡੀਓ ਨੂੰ ਵਧੀਆ ਆ ਗਏ ਸੀਗੇ, ਉਸ ਦਿਨ ਸਾਰਿਆਂ ਨੇ ਲਾਈਕ ਕਰਿਆ, ਹੈ ਨਾ। ਤੇ ਪਲੀਜ਼ ਯਾਦ ਨਾ ਕਰ ਦਿਆ ਕਰੋ, ਲਾਈਕ ਤਾਂ ਹਰੇਕ ਵੀਡੀਓ 'ਤੇ ਕਰਨਾ ਹੁੰਦਾ, ਹੈ ਨਾ। ਕਈਆਂ ਭੈਣ ਭਾਈਆਂ ਨੂੰ ਪਤਾ ਨਹੀਂ, ਹੈ ਨਾ, ਜਿਹੜੇ ਆਪਣੇ ਨਾਲ ਵੱਡੀ ਉਮਰ ਦੇ ਜੁੜੇ ਹੋਏ ਨੇ ਨਾ, ਆਪਣੇ ਜ਼ਿਆਦਾਤਰ ਵੀਡੀਓ ਬੜੀ ਉਮਰ ਦੇ ਦੇਖਦੇ ਨੇ ਸਾਰੇ, ਹੈ ਨਾ। ਤੇ ਜਿਹੜੇ ਭੈਣ ਭਾਈ ਪੜ੍ਹੇ ਲਿਖੇ ਨੇ ਉਹਨਾਂ ਨੂੰ ਤਾਂ ਪਤਾ ਹੈ, ਹੈ ਨਾ, ਜਿਨ੍ਹਾਂ ਨੂੰ ਨਹੀਂ ਪਤਾ ਹੈਗਾ ਤੇ ਉਹਨਾਂ ਨੂੰ ਦੱਸਦੇ ਹਾਂ ਵੀ ਅੰਗੂਠੇ ਦਾ ਬਟਨ ਹਰੇਕ ਵਾਰੀ ਦੱਬਣਾ ਹੁੰਦਾ, ਹੈ ਨਾ। ਹਰੇਕ ਵੀਡੀਓ ਦੇ ਵਿੱਚ ਡੇਲੀ ਜਦੋਂ ਵੀਡੀਓ ਆਉਂਦੀ ਆ ਆਪਾਂ ਦੇਖਦੇ ਹਾਂ ਨਾ, ਹੈ ਨਾ, ਨਵੀਂ ਵੀਡੀਓ, ਉਹਨੂੰ ਲਾਈਕ ਕਰਨਾ ਹੀ ਹੁੰਦਾ। ਲਾਈਕ ਕਰਨ ਤੋਂ ਬਾਅਦ ਅੰਗੂਠੇ ਦਾ ਬਟਨ ਕਾਲੇ ਰੰਗ ਦਾ ਹੋ ਜਾਂਦਾ, ਹੈ ਨਾ, ਜਿਹੜਾ ਅੰਗੂਠਾ ਉੱਪਰ ਨੂੰ ਹੁੰਦਾ ਉਹਨੂੰ ਦੱਬਿਆ ਕਰੋ, ਹੈ ਨਾ। ਤੇ ਉਸ ਦਿਨ ਕਿਹਾ ਸੀਗਾ ਤੁਹਾਨੂੰ ਸਾਰਿਆਂ ਨੂੰ, ਹੈ ਨਾ, ਵਾਰ-ਵਾਰ, ਤੇ ਤਾਂ ਕਰਕੇ ਉਸ ਦਿਨ ਲਾਈਕ ਸਾਰਿਆਂ ਨੇ ਕਰਿਆ ਤੇ ਕੱਲ੍ਹ ਵਾਲੀ ਵੀਡੀਓ 'ਤੇ ਘੱਟ ਆਏ ਸੀਗੇ। ਤੇ ਅੱਜ ਫੇਰ ਕਹਿ ਰਹੇ ਹਾਂ, ਪਲੀਜ਼ ਲਾਈਕ ਕਰ ਦਿਆ ਕਰੋ, ਹੈ ਨਾ। ਤੇ ਵੈਸੇ ਵੀਡੀਓ ਵਧੀਆ ਚੱਲਦੀਆਂ ਨੇ, ਵਧੀਆ ਰਿਸਪੌਂਸ ਦੇ ਰਹੇ ਹੋ, ਹੈ ਨਾ, ਸਾਰੇ ਜਾਣੇ, ਤੇ ਇਸੇ ਤਰ੍ਹਾਂ ਹੀ, ਹੈ ਨਾ, ਦੇਖਦੇ ਰਿਹਾ ਕਰੋ ਵੀਡੀਓ, ਤੇ ਆਪਾਂ ਤੁਹਾਡੇ ਲਈ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਹਾਂਗੇ। ਤੇ ਇੱਥੇ ਨਾ ਜਸਕਰਨ ਆਪਣਾ ਥੱਲੇ ਚੱਲੇ ਗਿਆ ਸੀ ਗਰਾਊਂਡ ਦੇ ਵਿੱਚ ਖੇਲਣ, ਤੇ ਸਹਿਜਪ੍ਰੀਤ ਆਪਣਾ ਹੈ ਨੀਗਾ, ਹੈ ਨਾ, ਉਹ ਗਿਆ ਹੋਇਆ ਇੱਧਰ ਅੰਮ੍ਰਿਤਸਰ ਵੱਲ, ਹੈ ਨਾ, ਗੁਰਦੁਆਰਾ ਸਾਹਿਬ ਦੇਖਣ ਗਏ ਹੋਏ ਨੇ। ਹੁਣ ਉਹਦੇ ਆਏ 'ਤੇ ਪਤਾ ਲੱਗੂਗਾ ਵੀ ਕਿੱਥੇ ਕਿੱਥੇ ਗਏ ਨੇ। 2-3 ਦਿਨ ਹੋ ਗਏ, ਅੱਜ ਤੀਸਰਾ ਦਿਨ ਉਹਨੂੰ ਗਏ ਨੂੰ, ਹੈ ਨਾ, ਤੇ ਦੋ ਰਾਤਾਂ ਲੱਗ ਗਈਆਂ ਉਹਨਾਂ ਦੀਆਂ, ਅੱਜ ਤੀਏ ਦਿਨ ਵਾਪਸੀ ਉਹਨਾਂ ਦੀ। ਤੇ ਜਿਹੜੇ ਭੈਣ ਭਾਈ ਮਤਲਬ ਇੰਸਟਾਗ੍ਰਾਮ 'ਤੇ ਜੁੜੇ ਹੋਏ ਨੇ, ਸ਼ਾਇਦ ਉਹਨਾਂ ਨੂੰ ਤਾਂ ਵੀਡੀਓ ਦੀ ਸ਼ੋਅ ਹੋ ਗਈਆਂ ਹੋਣਗੀਆਂ, ਹੈ ਨਾ, ਵੀ ਉੱਧਰ ਗੁਰਦੁਆਰਾ ਸਾਹਿਬ ਗਏ ਹੋਏ ਨੇ। ਪਿੰਡੋਂ ਟਰਾਲੀ ਗਈ ਸੀਗੀ ਤੇ ਮੁੰਡੇ ਇਕੱਠੇ ਹੋ ਕੇ ਗਏ ਨੇ, ਉਹਨਾਂ ਨਾਲ ਹੀ ਗਿਆ ਏ।
ਅਤੇ ਕਹਿੰਦੇ ਸੀਗੇ ਸ਼ਾਇਦ ਨਾਨਕਸਰ ਵੀ ਜਾ ਕੇ ਆਉਣਾ ਹੈ ਨਾ, ਉਹ ਆਏ ਤੇ ਪਤਾ ਲੱਗੂਗਾ ਵੀ ਕਿੱਥੇ ਕਿੱਥੇ ਗਏ ਨੇ। ਅਤੇ ਜਸਕਰਨ ਵੀ ਕਹਿ ਰਿਹਾ ਸੀਗਾ ਜਾਣ ਨੂੰ, ਪਰ ਫਿਰ ਮੈਂ ਕਿਹਾ ਵੀ ਨਹੀਂ ਵੀ ਤੂੰ ਛੋਟਾ ਹੈ ਨਾ, ਇਹਨੂੰ ਤਾਂ ਅਸੀਂ ਜਾਣ ਨਹੀਂ ਦਿੱਤਾ ਹੈਗਾ। ਅਤੇ ਇਹ ਤਾਂ ਗਿਆ ਨਹੀਂ, ਇਹ ਤਾਂ ਘਰੇ ਆ ਹੈ ਨਾ। ਅਤੇ ਪਰ ਇਹਨੇ ਇੱਕ ਦਿਨ ਛੁੱਟੀ ਕਰ ਲਈ ਸੀਗੀ, ਦੂਸਰੇ ਦਿਨ ਫਿਰ ਕੱਲ੍ਹ ਮਤਲਬ ਇਹ ਛੁੱਟੀ ਕਰਨ ਨੂੰ ਕਹਿੰਦਾ ਸੀਗਾ। ਮੈਂ ਕਿਹਾ ਨਹੀਂ ਵੀ ਤੂੰ ਕਰਨੀ ਨਹੀਂ ਗੀ ਛੁੱਟੀ ਹੈ ਨਾ। ਅਤੇ ਤੁਹਾਨੂੰ ਦੱਸਦੇ ਹਾਂ, ਸਾਡੇ ਨਾਲ ਮਾਂ ਪੁੱਤਾਂ ਨਾਲ ਕਲੋਲ ਹੋ ਗਿਆ ਕੱਲ੍ਹ ਤਾਂ ਹੈ ਨਾ। ਅਤੇ ਇਹਨੇ ਨਾ ਕਹਿੰਦਾ ਮੈਂ ਛੁੱਟੀ ਮਤਲਬ ਕਰਨੀ ਆ, ਮੈਂ ਕਿਹਾ ਵੀ ਨਹੀਂ ਕਰਨੀ ਹੈਗੀ। ਅਤੇ ਚਲੋ ਜਦ ਇਹ ਮੰਨਿਆ ਨਹੀਂ ਤਿਆਰ ਹੋਣ ਨੂੰ, ਮੈਂ ਜਾ ਕੇ ਹੈ ਨਾ ਥੱਲੇ ਸੁੰਬਰਨ ਲੱਗ ਗਈ। ਉਸ ਤੋਂ ਬਾਅਦ ਇਹ ਪਾਪਾ ਕਹਿੰਦਾ ਵੀ ਚੱਲ ਇਹਨੂੰ ਤਿਆਰ ਕਰਕੇ ਭੇਜ ਹੈ ਨਾ। ਅਤੇ ਚਲੋ ਮੈਂ 8:30 ਵਜੇ ਆਪਦਾ ਕੰਮ ਵਿਚਾਲੇ ਛੱਡ ਕੇ ਆ ਕੇ ਫਿਰ ਇਹਨੂੰ ਤਿਆਰ ਕਰਿਆ ਹੈ ਨਾ। ਰੋਂਦਾ ਰੋਂਦਾ ਵਿਚਾਰਾ ਰੋਟੀ ਖਾ ਉੱਦਾਂ ਹੀ ਹੈ ਨਾ ਗਿਆ ਸਕੂਲ ਨੂੰ, ਅਤੇ ਜਾਂ ਮੰਨਦਾ ਨਹੀਂ ਸੀ ਜਾਣ ਨੂੰ, ਚਲੋ ਚਲੇ ਗਿਆ ਹੈ ਨਾ। ਅਤੇ ਬਾਅਦ 'ਚ ਫਿਰ 10-15 ਮਿੰਟ ਬਾਅਦ ਹਾਲੇ ਮੈਂ ਇਹਨੂੰ ਤੋਰ ਕੇ ਸਮਾਨ ਇਹ ਚੱਕ ਰਹੀ ਹਾਂ, ਵਾਪਸ ਆ ਗਿਆ ਸਾਈਕਲ ਲੈ ਕੇ ਹੈ ਨਾ, ਮੁੜਿਆ ਆ। ਕਹਿੰਦਾ ਆ ਕੇ ਕਹਿੰਦਾ ਮੰਮੀ ਉੱਥੇ ਤਾਂ ਛੁੱਟੀ ਆ। ਇਹਨੂੰ ਬੱਚੇ ਨੇ ਕਹਿ ਤਾ ਕਿਸੇ ਰਾਹ 'ਚੋਂ ਹੈ ਨਾ, ਮੋੜਤਾ ਵੀ ਅੱਜ ਸਕੂਲੋਂ ਛੁੱਟੀ ਆ। ਅਤੇ ਭਾਈ ਇਹ ਤਾਂ ਖੁਸ਼ ਬਹੁਤ ਹੈ ਨਾ। ਅਤੇ ਕਹਿੰਦਾ ਮੰਮੀ ਤਾਂ ਛੁੱਟੀ ਹੋ ਗਈ ਹੈ ਨਾ, ਬੜਾ ਚਾਅ। ਕਹਿੰਦਾ ਮੈਨੂੰ ਤਾਂ ਹੈ ਨਾ ਘੂਰ ਕੇ ਭੇਜਿਆ ਵੀ ਸਕੂਲ। ਮੈਂ ਤਾਂ ਆਪ ਬੜਾ ਹੱਸੀ, ਮੈਂ ਕਿਹਾ ਉਹ ਦੱਸ ਮੈਂ ਇੰਨਾ ਤੈਨੂੰ ਟਾਈਮ ਵੇਸਟ ਕਰਿਆ ਤੈਨੂੰ ਤਿਆਰ ਕਰਨ 'ਤੇ, ਵੀ ਤੂੰ ਵਾਪਸ ਵੀ ਆ ਗਿਆ ਹੈ ਨਾ। ਅਤੇ ਕਹਿੰਦਾ ਦੇਖ ਲੈ, ਕਹਿੰਦਾ ਰੱਬ ਕਹਿੰਦਾ ਬੱਚਿਆਂ ਦੀ ਸੁਣਦਾ ਹੁੰਦਾ, ਕਹਿੰਦਾ ਬੱਚਿਆਂ ਦੀ ਸੁਣ ਲਈ ਹੈ ਨਾ ਰੱਬ ਨੇ। ਅਤੇ
ਛੁੱਟੀ ਪਤਾ ਨਹੀਂ ਕਿਉਂ ਹੋ ਗਈ ਸੀਗੀ ਇਹਨੂੰ। ਜੇ ਤਾਂ ਸ਼ੁੱਕਰਵਾਰ ਵਾਲੇ ਦਿਨ ਗਿਆ ਹੁੰਦਾ ਫਿਰ ਤਾਂ ਪਤਾ ਲੱਗ ਜਾਣਾ ਸੀਗਾ ਵੀ ਕਿਉਂ ਅੱਜ ਸ਼ਨੀਵਾਰ ਦੀ ਛੁੱਟੀ ਕਰੀ ਉਹਨਾਂ ਨੇ। ਅਤੇ ਬਾਕੀ ਜੀ ਬਹੁਤ ਖੁਸ਼ ਹੋਇਆ ਅਤੇ ਬਾਅਦ 'ਚ ਫਿਰ ਸਾਰੀ ਦਿਹਾੜੀ ਖੇਡਦਾ ਰਿਹਾ। ਅਤੇ ਮੈਨੂੰ ਵੀ ਐਂ ਸੀ, ਮੈਂ ਕਿਹਾ ਦੱਸ ਮੇਰਾ ਵੀ ਇੰਨਾ ਟਾਈਮ ਖਰਾਬ ਕਰਿਆ। ਮੈਂ ਕਿਹਾ ਅੱਜ ਤਾਂ ਪੁੱਤ ਆਪਣੇ ਨਾਲ ਕਲੋਲ ਹੋ ਗਈ ਹੈ ਨਾ, ਵੀ ਤੂੰ ਪਹਿਲਾਂ ਹੀ ਨਹੀਂ ਮੰਨਦਾ ਸੀਗਾ ਜਾਣ ਨੂੰ। ਅਤੇ ਲਓ ਜੀ, ਇੱਥੇ ਆਪਣਾ ਤੜਕਾ ਭੁੱਜ ਚੁੱਕਿਆ ਅਤੇ ਵਿੱਚ ਪਾ ਦਾਂਗੇ ਥੋੜ੍ਹਾ ਜਿਹਾ ਪਾਣੀ ਧੋੜ ਕੇ ਕੁੰਡੀ। ਅਤੇ ਨਾਲ ਮੈਂ ਧਨੀਆ ਛਿੱਲਣ ਲੱਗੀ ਹੋਈ ਸੀ, ਕੱਟਣ ਲੱਗੀ ਹੋਈ ਸੀਗੀ। ਧਨੀਆ ਬਹੁਤ ਸੋਹਣਾ ਹੋ ਗਿਆ ਆਪਣੇ, ਥੋੜ੍ਹਾ ਜਿਹਾ ਤੋੜ ਲੈਂਦੇ ਹੁੰਦੇ ਹਾਂ ਹਾਲੇ, ਗਾਹਾਂ ਗਾਹਾਂ ਤਾਂ ਹੋਰ ਵੀ ਜ਼ਿਆਦਾ ਤੇ ਹੋ ਜਾਊਗਾ ਹੈ ਨਾ। ਹੁਣ ਤਾਂ ਹਾਲੇ ਥੋੜ੍ਹੇ ਥੋੜ੍ਹੇ ਤੋੜਦੇ ਹਾਂ ਅਤੇ ਵਧੀਆ ਲੱਗਦਾ ਧਨੀਏ ਦੇ ਨਾਲ ਦਾਲ ਸਬਜ਼ੀ। ਅਤੇ ਬਾਕੀ ਮੇਥੇ, ਪਾਲਕ, ਮੇਥੀ, ਬਾਕੀ ਸਭ ਕੁਛ ਵਧੀਆ ਹੋਇਆ ਹੋਇਆ, ਮੂਲੀਆਂ ਵੀ ਬਹੁਤ ਸੋਹਣੀਆਂ ਹੋ ਗਈਆਂ, ਹੁਣ ਤਾਂ ਸਾਰਾ ਕੁਛ ਹੋਇਆ ਹੋਇਆ ਹੈ। ਅਤੇ ਵਧੀਆ ਮਤਲਬ ਰੋਟੀ ਦੇ ਵਿੱਚ ਪਾ ਕੇ ਹੁਣ ਤਾਂ ਜਿੰਨਾ ਮਰਜ਼ੀ ਬਣਾਓ ਹੈ ਨਾ, ਪਰੌਂਠੇ ਪੱਕਦੇ ਰਹਿੰਦੇ ਆ, ਕਦੇ ਰੋਟੀ ਮੱਕੀ ਦੇ ਵਿੱਚ ਪਾ ਲੈਂਦੇ ਹਾਂ, ਇੱਦਾਂ ਬਸ ਬਣਦੀਆਂ ਰਹਿੰਦੀਆਂ ਨੇ ਰੋਟੀ ਹੁਣ ਆਪਣੇ ਡੇਲੀ ਘਰੇ। ਅਤੇ ਦਾਲ ਸਬਜ਼ੀ ਘੱਟ ਲੱਗਦੀ ਆ। ਅਤੇ ਹੁਣ ਇੱਥੇ ਬਸ ਰਾਜਮਾਂਹ ਦੀ ਸਬਜ਼ੀ ਬਣਾ ਲਈ ਅੱਜ, ਕੱਲ੍ਹ ਨੂੰ ਫੇਰ ਪਤਾ ਨਹੀਂ ਪਰੌਂਠੇ ਮੰਗਣਗੇ, ਫੇਰ ਇਹ ਇੱਕ ਡੰਗ ਖਾ ਹੋਣੀ ਆ, ਫੇਰ ਪਈ ਰਹਿਣੀ ਹੈ ਨਾ। ਬਹੁਤ ਘੱਟ ਸਬਜ਼ੀ ਲੱਗਦੀ ਆ ਹੁਣ। ਹੁਣ ਬਸ ਮੱਕੀ ਦੀ ਰੋਟੀ ਦਹੀਂ ਦੇ ਨਾਲ ਮੂਲੀਆਂ ਮੇਥੇ ਪਾ ਕੇ ਬਸ ਇਹੀ ਚੱਲੀ ਜਾਂਦਾ ਹੁਣ ਆਪਣੇ।
ਅਤੇ ਲਓ ਜੀ, ਵਿੱਚ ਮੈਂ 2 ਆਲੂ ਪਾਏ ਸੀਗੇ ਅਤੇ ਆਲੂ ਇੱਦਾਂ ਹੁੰਦਾ ਵੀ ਇਹਨਾਂ ਨੇ ਕੱਢ ਕੇ ਖਾਣੇ ਹੁੰਦੇ ਨੇ, ਜਿਸ ਕਾਰਨ ਉਹਨਾਂ ਨੇ ਤਾਂ ਕਰਕੇ ਪਾਉਣੇ ਪੈਂਦੇ ਨੇ ਆਲੂ, ਹੈ ਨਾ। ਅਤੇ ਲਓ ਜੀ, ਆਪਣਾ ਇਹ ਭੁੱਜਦਾ ਜਾਨੂੰ ਆਪਾਂ ਹੋਰ ਛਿੱਲ ਲਈਏ ਜਿਹੜਾ ਰਹਿ ਗਿਆ, ਕਟਿੰਗ ਕਰ ਲਈਏ ਇਹਦੀ ਧਨੀਏ ਦੀ, ਅਤੇ ਛਿੱਲਣਾ ਹੀ ਨਿਕਲਦਾ ਮੂੰਹ 'ਚੋਂ। ਅਤੇ ਧਨੀਆ ਕਟਿੰਗ ਕਰਨਾ ਸੀਗਾ। ਅਤੇ ਹੁਣ ਚੁੱਲ੍ਹਾ ਪੱਕ ਗਿਆ, ਹੁਣ ਤਾਂ ਅੱਗ ਵਧੀਆ ਮੱਚਦੀ ਆ, ਹੁਣ ਮਿੰਟੋ ਮਿੰਟ ਬਣ ਜਾਣੀ ਆ ਨਾ। ਤੜਕਾ ਲੱਗਣ ਦੀ ਦੇਰ ਆ, ਚੁੱਲ੍ਹੇ 'ਤੇ ਤਾਂ ਸਬਜ਼ੀ ਬਹੁਤ ਛੇਤੀ ਬਣਦੀ ਹੈ। ਬਸ ਮੈਂ ਨਾ ਹੁਣ ਇਹਦੇ ਵਿੱਚ ਰਾਜਮਾਂਹ ਪਾ ਕੇ ਨਾ ਫਿਰ ਅੱਗ ਮਚਾ ਕੇ ਸਮਾਰ ਕੇ ਫਿਰ ਜਾਊਂਗੀ ਥੱਲੇ ਨੂੰ। ਉਸ ਤੋਂ ਬਾਅਦ ਫਿਰ ਥੱਲੇ ਵਾਲੇ ਕੰਮ ਨਿਬੇੜ ਕੇ ਆਉਂਗੀ, ਆ ਕੇ ਫਿਰ ਆਪਾਂ ਰੋਟੀ ਲੱਗ ਜਾਂਗੇ ਮਗਰੇ। ਕੰਮ ਨੂੰ ਤਾਂ ਟਾਈਮ ਨਹੀਂ ਲੱਗਦਾ ਜੇ ਕੇਰਾਂ ਲੱਗ ਜਾਵੇ, ਹੈ ਨਾ, ਮਗਰ ਦੇ ਮਗਰ ਫਟਾਫਟ ਕੰਮ ਹੋਈ ਜਾਂਦੇ ਨੇ। 7:30 ਵਜੇ ਨੂੰ ਵਿਹਲੇ ਹੋ ਜਾਂਦੇ ਹਾਂ, ਚਲੋ ਰੋਟੀ ਪਾਣੀ ਖਾ ਕੇ ਅਤੇ ਬਾਅਦ 'ਚ ਭਾਂਡੇ ਚੱਕ ਦਿੰਦੇ ਹਾਂ। ਇੰਨਾ ਟਾਈਮ ਤਾਂ ਲੱਗਦਾ ਨਹੀਂ ਗਾ, ਬਸ ਥੋੜ੍ਹਾ ਜਿਹਾ ਹਨੇਰਾ ਹੀ ਹੁਣ ਛੇਤੀ ਹੋ ਜਾਂਦਾ। ਲਓ ਜੀ, ਧਨੀਆ ਵੀ ਆਪਣਾ ਕਟਿੰਗ ਹੋ ਗਈ ਅਤੇ ਬਸ ਥੋੜ੍ਹੀ ਜਿਹੀ ਹਿਲਾ ਕੇ ਹੁਣ ਇਹਦੇ ਵਿੱਚ ਮਸਾਲਾ ਇਹਨੇ ਆਪਣੇ ਨੇ ਘਿਓ ਵਗੈਰਾ ਛੱਡਤਾ ਅਤੇ ਹੁਣ ਇਹਦੇ ਵਿੱਚ ਪਾ ਦਿੰਦੇ ਹਾਂ ਰਾਜਮਾਂਹ। ਪਾਣੀ ਤਾਂ ਆਪਣਾ ਉਹੀ ਆ ਜਿਹਦੇ ਵਿੱਚ ਆਪਣੇ ਉਬਾਲੇ ਸੀ, ਉਹੀ ਉਨੀ ਕੁ ਤਰੀ ਰੱਖਣੀ ਆ, ਹੋਰ ਨਹੀਂ ਪਾਉਂਦੇ ਹੈਗੇ, ਬਸ ਉਨੀ ਕੁ ਤਰੀ ਨਾਲੇ ਬਣਾਵਾਂਗੇ। ਹਾਂਜੀ, ਤੜਕਾ ਆਪਣਾ ਲੱਗ ਚੁੱਕਿਆ ਅਤੇ ਆਪਾਂ ਅੱਗ ਬਾਲਦੀ ਸਮਾਰ ਕੇ ਇੱਕ ਪਾਥੀ ਲਾ ਦਿੰਦੇ ਹਾਂ ਥੱਲੇ, ਹੈ ਨਾ। ਫਿਰ ਚੱਲਦੇ ਹਾਂ ਹੁਣ ਆਪਾਂ ਕਟਰੂ ਵਗੈਰਾ ਅੰਦਰ ਬੰਨ੍ਹ ਕੇ ਆਉਣਾ ਸਾਰੇ, ਬੱਕਰੀਆਂ ਬੰਨ੍ਹਣੀਆਂ ਨੇ ਕਟਰੂ ਅਤੇ ਵੱਛੀ ਬੰਨ੍ਹਣੀ ਆ। ਹਲੇ ਠੰਡ ਹੋ ਗਈ, ਬੰਨ੍ਹਿਆ ਹੀ ਅੰਦਰ, ਨਾਲ ਪਾਣੀ ਪਿਲਾਈਏ ਪਸ਼ੂਆਂ ਨੂੰ। ਅਤੇ ਅੱਗ ਬਾਲ ਕੇ ਜਾਂਦਾ ਸਮਾਰ ਕੇ, ਗੋਹਾ ਲਾ ਕੇ ਆਪਣੇ ਆਉਂਦੇ ਨੂੰ ਨਾ ਐਨ ਰਿੱਝ ਜੂਗੀ। ਅਤੇ ਤਰੀ 'ਤੇ ਬਸ ਆਲੂ ਪੱਕਣੇ ਆ, ਰਾਜਮਾਂਹ ਤਾਂ ਆਪਾਂ ਨੇ ਉਬਾਲੇ ਹੋਏ ਨੇ, ਹੈ ਨਾ, ਉਹ ਤਾਂ ਬਣੇ ਹੋਏ ਨੇ। ਬਸ ਧਨੀਆ ਪਾ ਦਾਂਗੇ ਫਿਰ ਜਦੋਂ ਐਨ ਤਰੀ ਬਣ ਗਈ। ਅਤੇ ਅੱਗ ਮਚਾ ਕੇ ਚੱਲਦੇ ਹਾਂ। ਅੱਗ ਮਚਾਤੀ ਸਮਾਰ ਕੇ ਆਪਾਂ ਨੇ, ਹੁਣ ਆਪਾਂ ਥੱਲੇ ਜਾ ਕੇ ਆਉਂਦੇ ਪਸ਼ੂਆਂ ਕੋਲ, ਪਾਣੀ ਪਿਲਾਈਏ, ਨਾਲ ਬੰਨ੍ਹਿਆ ਹੀ ਉਹਨਾਂ ਨੂੰ ਅੰਦਰ, ਹੈ ਨਾ, ਰਿੱਝ ਜੂਗੀ ਸਾਨੂੰ ਇਹ। ਇਹਨੂੰ ਚੱਕ ਕੇ ਅੰਦਰ ਰੱਖਣਾ ਜਿਹੜਾ ਉਦੋਂ ਪਾਇਆ ਸੀ। ਦੇਖੋ, ਇਹੋ ਜਿਹਾ ਬਣ ਗਿਆ, ਹੈ ਨਾ। ਕਈ ਵਾਰ ਹਿਲਾ ਦਿੰਦੇ ਹੁੰਦੇ ਦਿਨ 'ਚ। ਬਸ ਇਹਨੂੰ ਚੱਕ ਕੇ ਅੰਦਰ ਰੱਖਦੀ ਹਾਂ ਅਤੇ ਚੱਲਦੇ ਹੁਣ ਆਪਾਂ ਥੱਲੇ। ਮੰਜਾ ਵੀ ਕਰਨਾ ਹਲੇ ਅੰਦਰ, ਅੰਦਰ ਰੱਖੀ ਆਵਾਂ ਪਹਿਲਾਂ ਇਹਨੂੰ, ਹੈ ਨਾ। ਫੇਰ ਸਵੇਰੇ ਫੇਰ ਇੱਥੇ ਸੀਟ 'ਤੇ ਰੱਖ ਦਿੰਦੇ ਨੇ, ਸਵੇਰੇ ਫੇਰ ਰੱਖ ਉਹ ਕਰ ਦਿੰਦੇ ਹਾਂ। ਅਤੇ ਗੁਰਬਾਣੀ ਲਾ ਦੀ ਅੰਮ੍ਰਿਤਸਰ ਤੋਂ, ਪਾਠ ਲਾ ਕੇ ਚੱਲਦੇ ਹਾਂ।
ਤੇ ਚਲਾ ਦੇ ਕਰਾਂ ਹਨਾ, ਗੁਰਬਾਣੀ ਚੱਲੀ ਜਾਊਗੀ। ਅੱਜ ਲੇਟ ਹੋ ਗਈ, ਅੱਗੇ ਮੈਂ ਸਾਜਰੇ ਲਾ ਦਿੰਦੀ, ਅੱਜ ਮੈਂ ਤੜਕਾ ਲਾਉਣ ਲੱਗ ਗਈ। ਤੇ ਜਸਕਰਨ ਆਪਣਾ ਭੱਜ ਗਿਆ ਥੱਲੇ ਨੂੰ ਗਰਾਊਂਡ ਦੇ ਵਿੱਚ, ਲਾਈ ਹੋਣੀ ਗੀ। ਚੱਲ ਪਈ ਜੀ ਅੰਮ੍ਰਿਤਸਰ ਤੋਂ ਸਿੱਧਾ ਪ੍ਰਸਾਰਣ। ਸਹਿਜਪ੍ਰੀਤ ਦੇ ਦਰਸ਼ਨ ਕਰਿਆ ਆਇਆ ਹਨਾ, ਅੱਜ ਉਹ ਸੁਲਤਾਨਪੁਰ ਲੋਧੀ ਨੇ। ਤੇ ਚਲੋ ਜੀ, ਚੱਲਦੇ ਥੱਲੇ ਨੂੰ ਹੁਣ। ਲਓ ਜੀ, ਚੂਚੇ ਵੀ ਛੱਡ ਤੇ ਮੁਰਗੇ, ਫਿਰ ਇਸ ਵੇਲੇ ਪਾਣੀ ਪੀ ਕੇ ਬਹਿ ਜਾਂਦੇ ਨੇ ਦੁਬਾਰਾ ਫਿਰ। ਤੇ ਮੰਜਾ ਚੱਕਣਾ ਹਲੇ, ਇੱਥੇ ਬਹਿੰਦੇ ਹੁੰਦੇ ਦੁਪਹਿਰੇ। ਤੇ ਉਹ ਮਸ਼ੀਨ ਨਾਲ ਸਾਗ ਕੁਤਰ ਕੇ ਪਾਉਂਦੇ ਹੁੰਦੇ ਇਹਨਾਂ ਨੂੰ, ਇਹ ਖਾ ਲੈਂਦੀਆਂ ਨੇ। ਸਰੋਂ ਵਗੈਰਾ ਕੱਪੜੇ ਵੀ ਲਾਹੁਣੇ ਨੇ ਹਲੇ, ਬਹੁਤ ਕੰਮ ਕਰਨੇ ਨੇ। ਤੇ ਇਹਨਾਂ ਨੂੰ ਅੰਦਰ ਬੰਨ੍ਹਣਾ, ਪਾਣੀ ਪਿਲਾਉਣਾ, ਥੱਲੇ ਝਾੜੂ ਫੇਰਨਾ ਪਸ਼ੂਆਂ ਥੱਲੇ, ਤੇ ਸਾਰਾ ਕੰਮ ਕੰਪਲੀਟ ਕਰਨਾ ਆਪਾਂ ਨੇ। ਤੇ ਸਵੀਟ ਵੀ ਖੁੱਲ੍ਹੀ ਫਿਰਦੀ, ਉਹ ਵੀ ਬੰਨ੍ਹਣੀ ਆ ਹਲੇ। ਮੈਂ ਫਟਾਫਟ ਸਾਰੇ ਕੰਮ ਕਰ ਲਾਂ, ਫਿਰ ਮਿਲਦੇ ਮੈਂ ਤੁਹਾਨੂੰ। ਬੰਨ੍ਹਦੀ ਆ ਸਾਰਾ ਕੁਛ ਅੰਦਰ। ਹਾਂਜੀ, ਤੇ ਕਟਰੂ ਵਗੈਰਾ ਆਪਾਂ ਨੇ ਸਾਰੇ ਬੰਨ੍ਹ ਤੇ ਅੰਦਰ, ਬਸ ਨਿਬੜ ਗਿਆ ਇਹਨਾਂ ਦਾ ਕੰਮ। ਨਾ ਚੜ੍ਹ ਗਈ ਉੱਪਰ ਫੇਰ। ਤੇ ਇੱਧਰ ਵੱਛੀ ਵੀ ਬੰਨ੍ਹਤੀ, ਸੁੱਕੀ ਪਰਾਲੀ ਬਹੁਤ ਖਾਂਦੀ ਹੈ ਇਹ। ਤੇ ਚਲੋ ਹੁਣ ਆਪਾਂ ਪੱਲੜ ਲਾ ਦਈਏ, ਪੱਲੜਾਂ ਦਾ ਕੰਮ ਰਹਿ ਗਿਆ, ਇਹਨਾਂ ਦਾ ਨਿਬੜ ਗਿਆ। ਤੇ ਬਸ ਆ ਪੱਲੜ ਦੱਬਣ ਤੋਂ ਰਹਿ ਗਏ, ਉਹ ਤਾਂ ਮੈਂ ਸੜ ਤੇ ਪਾਣੀ ਪੀ ਲਿਆ ਇਹਨਾਂ ਨੇ। ਸਭ ਬਹਿ ਜਾਓ ਭਾਈ ਹੁਣ, ਮੰਗੋ ਰਾਣੀ ਬਹਿ ਜਾ। ਤੇ ਸੁੱਕ ਵਿਛਾ ਤੇ ਸਾਰਾ ਕੁਝ ਹੋ ਗਿਆ ਕੰਪਲੀਟ। ਚੱਲਦੇ ਉੱਪਰ ਨੂੰ, ਕਿਰਾਂ ਪਰਦੇ ਦੱਬਦਾ ਹਨਾ ਮੈਂ, ਹਵਾ ਆਊਗੀ। ਸਵੀਟੀ ਬੰਨਤੀ, ਬਹਿ ਬਹਿ ਤੂੰ, ਮੈਂ ਦੱਬਦਾ ਇੱਟਾਂ ਦੇ ਨਾਲ। ਮਾੜੀ ਜਿਹੀ ਬੇਲ ਦੇ ਵਿੱਚ ਵੀ ਠੰਡੀ ਠੰਡੀ ਹਵਾ ਜਾਈ ਜਾਂਦੀ ਹੁੰਦੀ ਹੈ। ਜਦ ਸਵੇਰ ਨੂੰ ਮੈਂ ਧਾਰਾਂ ਚੋਣ ਆਉਂਦੀ ਹਾਂ ਨਾ, ਫਿਰ ਨਿੱਘਾ ਹੁੰਦਾ। ਜੇ ਸਾਰੇ ਕਿਤੋਂ ਬੰਦ ਕਰਿਆ ਹੋਵੇ ਨਾ, ਫਿਰ ਠੰਡਾ ਨਹੀਂ ਹੁੰਦਾ ਹੈਗਾ। ਚਲੋ ਮੈਂ ਦੱਬਦਾ ਸਾਰਾ ਹੀ। ਸਬਜ਼ੀ ਵੀ ਆਪਣੀ ਰਿੱਝ ਗਈ, ਆਪਣੇ ਆਉਂਦੇ ਆਉਂਦੇ ਜਦ ਕੰਮ ਨਿਬੜਿਆ ਆਪਣਾ, ਸਬਜ਼ੀ ਵੀ ਰਿੱਝ ਗਈ। ਧਨੀਆ ਪਾਤਾ, ਮਿੰਟਾਂ 'ਚ ਬਣ ਗਈ। ਮੈਨੂੰ 10-15 ਮਿੰਟ ਮਸਾਂ ਲੱਗੇ ਨੇ ਮੈਨੂੰ ਲੱਗਦਾ। ਆ ਗਈ ਲਾਈਟ ਫੇਰ ਦੁਬਾਰਾ। ਰਾਜਮਾਂਹ ਤਾਂ ਸਵੇਰ ਦੇ ਬਣੇ ਹੋਏ ਸੀ। ਰੋਟੀ ਮੱਕੀ ਦੀ ਕਣਕ ਦੀ?